ਤੜਕੇ 5 ਵਜੇ ਉੱਤਰ ਗਿਆ ਲੰਮੇ ਪਿਆ ਹਾਂ ਠੀਕ ਹੈ ਜੀ ਚਾ ਦੋ ਮੇਰੇ ਬੱਚੇ ਆ ਨਾਲ ਵਾਹੇ ਮੇਰੇ ਜੀ ਤੇ ਉਹ ਬੱਚਿਆਂ ਦਾ ਜਿਆਦਾ ਨੁਕਸਾਨ ਹੋਇਆ ਕੋਈ ਗੁੜੀ ਅਭੇੋਸ਼ ਹੋ ਗਈ ਆ ਛੋਟੀ 4 ਸਾਲ ਦੀ ਗੁੜੀ ਆ ਸਾਰਾ ਕੋਈ ਚੀਜ਼ ਬਈ ਵਰਤਨ ਵਾਲੀ ਨਹੀਂ ਸਾਰਾ ਕੁਝ ਹੀ ਬਦਮੋ ਦਾ ਸਮਾਨ ਭਾਈ ਸਵੇਰੇ 5:00 ਦੇ ਤਾਂ ਟਾਈਮ ਦਾ ਇਹ ਸੁੱਤੇ ਹੋਇਆ ਤੇ ਕੋਠਾ ਜਿਹੜਾ ਇਹਨਾਂ ਦਾ ਰਕਤਮ ਡਿੱਗ ਗਿਆ ਮੈਂ ਆਇਆ ਫਿਰ ਇਹਨਾਂ ਦਾ ਉਹ ਮੈਂ ਆਪਾਂ ਨੇ ਸੁੱਤੇ ਹਾਂ ਤੇ ਉੱਤੋਂ ਕੋਠਾ ਥੱਲੇ ਡਿੱਗ ਕੇ 5 ਵਜੇ ਕਿੰਨੇ ਕੁ ਵਜੇ ਦੀ ਗੱਲ ਹੈ ਇਹ 5 ਵਜੇ ਦੀ ਗੱਲ ਹੈ ਕਿੰਨੀ ਸੱਟ ਲੱਗੀ ਬੱਚੇ ਦੀ ਜਿਆਦਾ ਲੱਗੀ ਕੁੜੀਆਂ ਦੀ ਵੀ ਲੱਗੀ ਆ ਮੇਰੇ ਵੀ ਲੱਗੀ ਦੋ ਥਾਂ ਟੰਗੇ ਲੱਗੇ ਆ ਹਾਂ ਠੀਕ ਹੈ ਹਾਂਜੀ ਚਾਰੀ ਜੀ ਆ ਮੰਗਲ ਸਿੰਘ ਆ ਸਨੋ ਉਤਰ ਲੋਗ ਸਿੰਘ ਠੀਕ ਹੈ ਭਾਈ ਜੰਗਲ ਕੱਲ ਜਦੋਂ ਬਾਰਛੌਣ ਦੀ ਤਰਪਾਲ ਪਾਈ ਉੱਪਰ ਕੋਈ ਗਲਬਾਤ ਨਹੀਂ ਆਗੇ ਤੜਕੇ 5 ਵਜੇ ਉਤਰ ਕੇ ਲੰਮੇ ਬੈ ਹਾਂ ਠੀਕ ਹੈ ਜੀ ਜਾ ਦੋ ਮੇਰੇ ਬੱਚੇ ਆ ਨਾਲ ਵਾਇਰ ਮੇਰੇ ਡੀਆ ਤੇ ਉਹ ਬੱਚਾ ਤੇ ਜ਼ਿਆਦਾ ਨੁਕਸਾਨ ਹੋਇਆ ਕਿਉਂਕਿ ਕੁੜੀ ਅਭੇੋਸ਼ ਹੋ ਗਈ ਆ ਛੋਟੀ 4 ਸਾਲ ਦੀ ਕੁੜੀ ਆ ਤੇ ਮੁੰਡੇ ਦੇ ਟੈਂਕੇ ਲੱਗੇ ਸਿਰ ਦੇ ਵਿੱਚ ਵਾਏ ਪਾਈ ਜੀਗਾ ਘਰ ਦਾ ਦਾ ਵੀ ਬਹੁਤ ਜਿਆਦਾ ਸੱਟ ਲੱਗੀ ਸਿਰ ਦੇ ਵਿੱਚ ਤੇ ਤੁਹਾਡੇ ਸਾਹਮਣੇ ਸਮਾਨ ਦਾ ਜ਼ੀਰੋ ਸਾਰਾ ਹੀ ਨੁਕਸਾਨ ਹੋ ਗਿਆ ਬਾਈ ਜੀ ਕੀ ਕੀ ਚਮਾਨ ਸੀ ਕੀ ਕੀ ਸਮਾਨ ਫਰਿੱਜ ਆ ਟੀਵੀ ਆ ਬੈੱਡ ਮੰਜੇ ਪੱਖੇ ਵੀ ਆਪਦੇ ਰ ਸਾਰਾ ਕੋਈ ਚੀਜ਼ ਬਈ ਵਰਤਨ ਵਾਲੀ ਨਹੀਂ ਸਾਰਾ ਕੁਝ ਹੀ ਖਤਮ ਹੋ ਗਿਆ ਸਮਾਲ ਬਾਈ ਤੁਹਾਡੇ ਵੀ ਛੱਟ ਲੱਗੀ ਹੋ ਹਾਂ ਬਾਈ ਮੇਰਾ ਬਾਹ ਨਾ ਮਾਰ ਪੜ ਗਿਆ ਸਟਾਡੋ ਲੱਗ ਗਿਆ ਤੁਹਾਡੇ ਸਾਹਨੇ ਛੱਟਾ ਤਾਂ ਲੱਗੀਆਂ ਬਾਈ ਸਾਰਿਆਂ ਦੀਆਂ ਬਾਈ ਉਹਦੇ ਸਰ ਉਹ ਮੇਰੇ ਘਰ ਦੇ ਚਾਚੇ ਦੇ ਲੜਕੇ ਉਹਨਾਂ ਨੇ ਮਿੰਟੋ ਮੱਡਾ ਕੱਢ ਲਿਆ ਨਹੀਂ ਤੇ ਮੁੰਡੇ ਦਾ ਬਹੁਤ ਮੰਦਾ ਵਾਲੀ ਬਾਈ ਮੁੰਡੇ ਦੇ ਅੰਦਰ ਕੋ ਬੈੱਡ ਦੇ ਥੱਲੇ ਮਿੱਟੀ ਚਲ ਗਿਆ ਢਾਹ ਚਲ ਗਿਆ ਗੋਗੀ ਬੈੱਡ ਵੀ ਟੁੱਟ ਗਿਆ ਤੇ ਬੈੱਡ ਦੇ ਪਹਾੜ ਨਾਲ ਢਾਹ ਚਲ ਗਿਆ ਮਡਾ ਠੀਕ ਆ ਬਈ ਗੋਗੀ ਕਿੰਨੇ ਕੋਈ ਦੀ ਗੱਲ ਆ ਇਹ ਪੂਰੇ 5 ਵਜੇ ਕਿਈ ਬਾਈ ਜਿੰਨਾ ਕਿ ਇਹਨੂੰ ਪਤਾ ਨੁਕਸਾਨ ਹੋਦੋ ਸਕਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਉਹਦੇ ਚੋਂ ਲੱਗ ਗਿਆ ਆਪਣੇ ਘਰ ਆ ਕੇ ਤਾਂ ਕਿ ਭਾਈ ਬਚਾਓ ਗਿਆ ਇਹਦੇ ਉਧਰ ਰਾਤ ਰਾਤ ਦਾ ਬਹੁਤ ਜ਼ਿਆਦਾ ਨੁਕਸਾਨ ਹੋਣਾ ਹੈ ਟੀਮ ਮੰਗ ਕਰ ਦੇ ਮੰਗ ਭਾਈ ਇਹ ਹੋਇਆ ਕਿ ਸਾਡੇ ਸਾਰੇ ਸਮਾਨ ਦਾ ਮਾਜਤਾ ਤੇ ਕਮਰਾ ਅੱਗੇ ਵੀ ਬਾਲਾਂ ਦੇ ਪੈਸੇ ਭਰੇ ਪਤਾ ਨਹੀਂ ਕਦੋਂ ਸਰਪੰਚ ਸਾਹਿਬ ਨੂੰ ਪਤਾ ਆਜ ਤੱਕ ਕਿ ਕਿੰਨੇ ਦਾ ਨੁਕਸਾਨ ਹੋਇਆ ਸਾਡਾ ਨੁਕਸਾਨ ਤੁਹਾਡੇ ਸਾਹਮਣੇ ਭਾਈ ਉਹ ਮੈਂ ਇਹਦਾ ਗਿਣ ਕੇ ਦੱਸਾਂ ਠੀਕ ਹੈ ਸਾਹਮਣੇ ਦਾ ਫ੍ਰਿਜ ਟੀਵੀ ਬੈੱਡ 1 ਲੱਖ ਤੋਂ ਤਾਂ ਆਇਆ ਭਾਈ ਸਮਾਨ ਦਾ ਅਗਲਾ ਠੀਕ ਹੈ ਭਾਈ ਕਿ ਸਾਰਾ ਕੋਸ਼ਿਸ਼ ਲਿਆ ਗਿਆ ਕੋਈ ਚੀਜ਼ ਨਹੀਂ ਬਚੀ ਮੰਝਾ ਟੱਕਰ ਪਈ ਨਹੀਂ ਵਜਾਈ ਮੰਝਾ ਢਾ ਕੇ ਬਾਹਰ ਭਜਾਂਗੇ ਓਕੇ ਠੀਕ ਹੈ ਇਹ ਜੀ ਸਵੇਰੇ 5:00 ਵਜੇ ਦਾ ਟਾਈਮ ਦਾ ਇਹ ਸੁੱਤੇ ਹੋਇਆ ਤੇ ਕੋਠਾ ਜਿਹੜਾ ਇਹਨਾਂ ਦਾ ਰਕਦਮ ਲਿਖ ਪਿਆ ਪਹਿਲਾਂ ਵੀ ਗੰਦਾ ਪਾਟੀਆਂ ਪੋਟੀਆਂ ਸੀ ਤੇ ਇਹਦੀਆਂ ਵਾਦੀਆਂ ਲੀਆਂ ਸੱਤਾ ਦੇ ਪੈਸੇ ਵੀ ਇਹ ਲਿਖੇ ਦਿੱਤੇ ਹੋਏ ਸੀ ਤੇ ਇਹ ਦਾਵਾ ਦਾ ਜਦੋਂ ਫਿਰ ਸਾਨੂੰ ਪਤਾ ਲੱਗਾ ਤੇ ਇਹਦੇ ਭਰਾ ਭਾਈ ਉੱਠ ਗਏ ਤੇ ਮੈਂ ਸਾਬਕਾ ਸਰਪੰਚ ਆ ਜਸਬੀਤ ਸਿੰਘ ਮੇਰਾ ਨਾਮ ਸਾਬਕਾ ਸਰਪੰਚ ਮੈਂ ਉੱਠ ਕੇ ਫਿਰ ਆ ਕੇ ਭੱਜ ਕੇ ਆਣ ਕੇ ਦੌੜਦੇ ਤੇ ਇਹਨਾਂ ਦਾ ਪਰਵਾਦ ਜਿਹੜਾ ਇਹ ਛੱਤ ਤੇੋਂ ਕੱਢਿਆ ਕਿਵੇਂ ਡਿੱਗੀ ਛੱਤ ਇਹ ਮੀਆਂ ਦੀ ਬੇਸਾਦਨਾ ਲਿਖੀ ਆ ਜੀ ਅਤੇ ਤਿੰਨ ਨੂੰ ਇਹ ਵਿਚਾਰਾ ਕਦੀ ਤਰਪਾਲ ਪਾਉਂਦਾ ਸੀ ਕਦੀ ਕੋਸ਼ਿਸ਼ ਕਰਦਾ ਸੀ ਤੇ ਇਹ ਚੋਲੋ ਨਹੀਂ ਹੱਡੇ ਤੇ ਇਹ ਜਿਹੜੀਆਂ ਕੱਦਾ ਦਿਖਾਉਣੇ ਆ ਲਾਗੇ ਪਾਟੀਆਂ ਜਾਂਣ ਨੇ ਜਿਹੜੇ ਕੰਦਾ ਛੱਡ ਗਏ ਸੀ ਨੁਕਸਾਨ ਕੀਆ ਨੁਕਸਾਨ ਜੀ ਦਾ ਜਿਹੜਾ ਘਰ ਜਿਆਦਾ ਜਿੰਨਾ ਵੀ ਸਮਾਨ ਟੁੱਟ ਗਿਆ ਤੇ ਜਿਹੜੀ ਇਹਦੀ ਬੇਟੀ ਛੋਟੀ ਆ ਉਹਦੇ ਨੂੰ ਸਤਾ ਜ਼ਿਆਦਾ ਨੇ ਇਹਦੀ ਘਰ ਦਿਨੋਂ ਵੀ ਜ਼ਿਆਦਾ ਸਤਾ ਨੇ ਤੇ ਟਾਂਕੇ ਲੱਗਿਆ ਸਿਰ ਤੇ ਕੁੜੀ ਜਿਹੜੀ ਉਹ ਬਿਹੋਸ਼ ਹੈ ਜੀ ਤੇ ਉਹਦਾ ਦਿਲਾਂ ਚ ਲੱਗ ਗਿਆ ਇੱਥੇ ਪ੍ਰਾਈਵੇਟ ਹਸਪਤਾਲ ਜਾਂ ਲਾਕੇ ਜਾਂ ਜੀ ਉਹਦੇ ਕੋਈ ਟਾਂਕੇ ਟੂਕੜ ਲਾਇਆ ਉਨੇ ਵੀ ਤਰ੍ਹਾਂ ਸੇਵਾ ਕੀਤੀ ਵਿਚਾਰੇ ਨੇ ਕੀ ਮੰਗ ਕਰਦੇ ਇਹ ਹਾਂਜੀ ਕੀ ਮੰਗ ਕੀ ਕਰਦੇ ਇਹ ਮੰਗ ਆ ਜੀ ਇਹਦੀ ਜਿਹੜੇ ਇਹਦਾ ਘਵਰਾ ਪਾ ਕੇ ਦਿੱਤਾ ਜਾਵੇ ਤੇ ਸਮਾਨ ਦਾ ਜਿਹੜਾ ਇਹਦਾ ਕੋਈ ਥੋੜਾ ਥੋੜਾ ਇਹਨੂੰ ਵਿਚਾਰੇ ਨੂੰ ਕੋਈ ਮਾਬਦਤ ਆ ਤਵਾਇਆ ਜਾਵੇ ਤੇ ਅਸੀਂ ਤੇ ਸਰਕਾਰ ਘੜੀ ਆਵਾਜ਼ ਚੋਣੇ ਆ ਤੇ ਇਹਦਾ ਜਿਹੜਾ ਲੋ ਵੀ ਇਹਦਾ ਨੁਕਸਾਨ ਹੋਇਆ ਜੋ ਦਿੱਤਾ ਜਾਵੇ ਸਰਕਾਰ ਉਹਨਾਂ ਦੇ ਕੋਠਾ ਪਾ ਕੇ ਦਿੱਤਾ ਜਾਵੇ ਇਹਦੇ ਜੀਆ ਦਾ ਵੀ ਰਾਜ ਕਰਾਇਆ ਜਾਵੇ ਇਹਦੇ ਘਰ ਮੰਜੀ ਬੈਨ ਨੂੰ ਨੀਵੇਂ ਨੀਵੇਂ ਰਗੀ ਸਾਰਾ ਕੁਟ ਉਟ ਗਿਆ ਜੀ ਦਾ ਕੁਛ ਨਹੀਂ ਰਹਾ ਬੈਲਪੁੱਡ ਜੋ ਵੀ ਫਿਰ ਜਾ ਟੀਵੀ ਸਾਰਾ ਕੁਝ ਤੈ ਹੋ ਗਿਆ ਜੀ ਠੀਕ